ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਆ ਜਿਹੜਾ ਕਣਕ ਦੀ ਫਸਲ ਦੇ ਬਾਬਤ ਕਿਸਾਨ ਵੀਰਾਂ ਦਾ ਜਿਹੜਾ ਸਵਾਲ ਆ ਰਿਹਾ, ਕੁਝ ਇੱਕ ਕਿਸਾਨ ਵੀਰਾਂ ਨੇ ਜਿਹੜੀ ਫੋਟੋ ਭੇਜੀ ਹੈ, ਫੀਲਡ 'ਚ ਮੈਂ ਵੀ ਦੇਖਿਆ ਕਿ ਪਿਛਲੇ ਸਾਲਾਂ 'ਚ ਵੀ ਦੇਖਦੇ ਹਾਂ, ਕਿਉਂਕਿ ਜੇ ਆਪਾਂ ਨੂੰ ਜਾਣਕਾਰੀ ਹੋਵੇ ਤਾਂ ਇਹ ਤੋਂ ਆਪਾਂ ਘਬਰਾਉਂਦੇ ਨਹੀਂ ਹੁੰਦੇ। ਕਈ ਵਾਰ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਪਤਾ ਨਹੀਂ ਹੁੰਦਾ, ਆਪਾਂ ਜਦੋਂ ਦੇਖਦੇ ਹਾਂ ਤਾਂ ਚੀਜ਼ ਤੋਂ ਘਬਰਾ ਜਾਂਦੇ। ਕੀੜਾ ਮਕੌੜਾ ਜਦੋਂ ਖਾਸ ਤੌਰ 'ਤੇ ਆਪਾਂ ਫਸਲ 'ਚ ਦੇਖਦੇ ਹਾਂ ਤਾਂ ਮੁੱਢਾਂ ਦੇ ਵਿੱਚ ਕਾਫੀ ਨਜ਼ਰ ਆ ਰਿਹਾ। ਕਿਸਾਨ ਵੀਰ ਕਹਿੰਦੇ ਜੀ ਸਾਡੇ ਜੂੰ ਪੈ ਗਈ, ਸਾਡੇ ਤੇਲਾ ਪੈ ਗਿਆ, ਸਾਡੇ ਚੇਪਾ ਪੈ ਗਿਆ। ਅਸਲ 'ਚ ਇਹ ਚੇਪਾ ਹੈ। ਮੁੱਢਾਂ ਦੇ ਵਿੱਚ ਜਿੰਨਾ ਜਿੰਨਾ ਮੁੱਢ ਜਿਹੜਾ ਤੁਹਾਡਾ ਧਰਤੀ ਦੀ ਸਤ੍ਹਾ ਦੇ ਬਰਾਬਰ ਜਾਂ ਥੋੜ੍ਹਾ ਜਿਹਾ ਥੱਲੇ ਹੁੰਦਾ, ਜਿੱਥੋਂ ਜੜ੍ਹਾਂ ਸਟਾਰਟ ਹੁੰਦੀਆਂ ਨੇ, ਉੱਥੇ ਤੁਹਾਨੂੰ ਕਾਫੀ ਵੱਡੀ ਗਿਣਤੀ 'ਚ ਦਿਸਿਆ, ਮਤਲਬ ਬੈਠਾ ਲੱਭ ਜੂਗਾ। ਖਾਸ ਤੌਰ 'ਤੇ ਜਿੱਥੇ ਤੁਸੀਂ ਅਜੇ ਪਾਣੀ ਨਹੀਂ ਲਾਇਆ, ਉੱਥੇ ਕਾਫੀ ਤੁਹਾਨੂੰ ਨਜ਼ਰ ਆ ਜਾਊਗਾ। ਅਤੇ ਕਿਸਾਨ ਵੀਰਾਂ ਦਾ ਇਹ ਸਵਾਲ ਸੀਗਾ ਕਿ ਹੁਣ ਆਪਾਂ ਇਹ ਤੋਂ ਕਿਹੜਾ ਕੀਟਨਾਸ਼ਕ ਵਰਤੀਏ। ਬੇਨਤੀ ਇਹ ਆ ਕਿ ਇਸ ਟਾਈਮ ਜਿਹੜਾ ਮੌਸਮ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਸੁੰਡੀ ਬਾਬਤ ਵੀ ਗੱਲ ਕੀਤੀ ਸੀ ਨਾ, ਕਿ ਜਿਹੜਾ ਮੌਸਮ ਦਾ ਅਤੇ ਆਪਣੀ ਕਣਕ ਦੀ ਬਿਜਾਈ ਦੇ ਸਮੇਂ ਦਾ ਕਹਿ ਲਈਏ, ਅਤੇ ਇੱਦੂ ਪਿੱਛੇ ਝੋਨੇ ਦੀ ਫਸਲ ਦੇ ਵਿੱਚ ਖਾਸ ਤੌਰ 'ਤੇ ਜੇ ਆਪਾਂ ਸੁੰਡੀ ਨਾਲ ਰਿਲੇਟ ਕਰਕੇ ਦੇਖੀਏ ਤਾਂ ਉਹ 'ਚ ਹਮਲਾ ਸੀ ਖੇਤ ਦੇ ਵਿੱਚ, ਇਹ ਚੀਜ਼ਾਂ ਦਾ ਬੜਾ ਪ੍ਰਭਾਵ ਰਹਿੰਦਾ ਆਪਣੇ ਖੇਤ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਕੀੜੇ ਮਕੌੜੇ ਹੈਗੇ ਆ ਜਾਂ ਉਹਨਾਂ ਦਾ ਹਮਲਾ ਹੈਗਾ। ਸੋ ਇਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਟੈਂਪਰੇਚਰ ਹੁਣ ਦਿਨ ਬ ਦਿਨ ਡਾਊਨ ਜਾ ਰਿਹਾ, ਚਾਹੇ ਕਿ ਦਿਨਾਂ 'ਚ ਅਜੇ ਵੀ ਨਿਘਾਸ ਹੈ, 24-25 ਡਿਗਰੀ 'ਤੇ ਜਿਹੜਾ ਤਾਪਮਾਨ ਦਿਨ ਦਾ ਜਾ ਰਿਹਾ, ਪਰ ਰਾਤ ਦਾ ਤਾਪਮਾਨ ਕਾਫੀ ਹੇਠਾਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਬੁੱਧਵਾਰ ਤੱਕ ਕਿਸਾਨ ਵੀਰੋ ਜਿਹੜਾ ਤਾਪਮਾਨ ਦਿਨ ਦਾ 20-21 ਤੱਕ ਪਹੁੰਚ ਜੂਗਾ ਅਤੇ ਰਾਤ ਦਾ ਤਾਪਮਾਨ 4-5 ਦੇ ਨੇੜੇ ਜਾਣ ਦੇ ਅਸਾਰ ਹੈਗੇ। ਅਤੇ ਤੁਸੀਂ 5-7 ਦਿਨ ਰੁਕ ਜਾਓ, ਅਜੇ ਦਵਾਈ ਨਾ ਪਾਇਓ, ਅਤੇ 5-7 ਦਿਨਾਂ ਨੂੰ ਜਿੱਥੇ ਬੈਠਾ ਉੱਥੇ ਹੀ ਇਹਨੂੰ ਉਂਗਲ ਲਾ ਕੇ ਦੇਖ ਲਿਓ, ਉੱਥੇ ਬੈਠਾ ਬੈਠਾ ਹੀ ਖਤਮ ਹੋ ਜਾਣਾ, ਮਰ ਜਾਣਾ। ਬਹੁਤ ਡੈਲੀਕੇਟ ਇਹ ਜਿਹੜਾ ਕੀੜਾ ਹੈਗਾ, ਪਰ ਆਪਾਂ ਸਿੰਥੈਟਿਕ ਪਰੇਥਰੋਇਡ ਨਹੀਂ ਪਾਉਣੇ। ਜੇ ਕਈ ਵਾਰ ਦੇਖਣ 'ਚ ਆਇਆ ਕਿ ਕਿਸਾਨ ਵੀਰ ਸੁੰਡੀ ਵਾਸਤੇ ਵੀ ਲੈਮਡਾ ਦੀ ਵਰਤੋਂ ਕਰ ਰਹੇ ਆ, ਲੈਮਡਾ ਸਾਈਹੈਲੋਥਰਿਨ ਪਾਣੀ ਦੇ ਵਿੱਚ ਪਾ ਰਹੇ ਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਜਿੱਥੇ ਆਪਾਂ ਸੁੰਡੀ ਕੰਟਰੋਲ ਕਰਨੀ ਉਹਦੇ ਬਾਬਤ ਆਪਾਂ ਵੱਖਰੀ ਵੀਡੀਓ ਪਾ ਦਿਆਂਗੇ ਕਿ ਮੂਹਰੇ ਦਵਾਈ ਆਪਾਂ ਨੂੰ ਸੁੱਟਣੀ ਚਾਹੀਦੀ ਹੈ। ਇਹ ਜਿਹੜਾ ਚੇਪਾ, ਇਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਬਿਲਕੁਲ ਕੋਈ ਕੀਟਨਾਸ਼ਕ ਦੀ ਵਰਤੋਂ ਨਹੀਂ ਕਰਨੀ। ਇੱਥੇ ਫੇਰ ਉਹੀ ਗੱਲ ਆਉਂਦੀ ਕਿ ਜਦੋਂ ਬੇਨਤੀਆਂ ਕਰੀਦੀਆਂ ਕਿ ਬਿਜਾਈ ਟਾਈਮ ਕਿਸਾਨ ਵੀਰੋ ਬੀਜ ਦੀ ਸੋਧ ਕਰ ਲਓ। ਜੇ ਤੁਸੀਂ ਬਿਜਾਈ ਟਾਈਮ ਬੀਜ ਦੀ ਸੋਧ ਕੀਤੀ ਹੋਵੇ ਨਾ, ਕੀਟਨਾਸ਼ਕ ਚਾਹੇ ਥੋੜ੍ਹਾ ਜਿਹਾ ਲੱਗਦਾ, ਪਰ ਆਪਾਂ ਨੂੰ ਇਸ ਤਰ੍ਹਾਂ ਦੇ ਕੀੜੇ ਮਕੌੜੇ ਨਜ਼ਰ ਨਹੀਂ ਆਉਂਦੇ ਅਤੇ ਆਪਾਂ ਨੂੰ ਜਿਹੜੀ ਘਬਰਾਹਟ ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਬੜਾ ਡੈਲੀਕੇਟ ਕੀੜਾ ਅਤੇ ਇਹ ਥੋੜ੍ਹਾ ਜਿਹਾ ਉੱਚ ਤਾਪਮਾਨ ਕਰਕੇ ਥੋੜ੍ਹੇ ਬਹੁਤੇ ਨਜ਼ਰ ਆ ਰਹੇ। ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਡਾਊਨ ਆ, ਜਾਂ ਜਦੋਂ ਤੁਸੀਂ ਪਾਣੀ ਲਾਉਂਗੇ ਇਹਨੇ ਬਿਲਕੁਲ ਕੰਟਰੋਲ 'ਚ ਹੋ ਜਾਣਾ। ਹੁਣ ਜਿਹੜਾ ਕਰਨ ਵਾਲਾ ਕੰਮ ਇਹ ਆ, ਪਹਿਲੇ ਪਾਣੀ ਤੋਂ ਪਹਿਲਾਂ ਜਿਹੜਾ ਤੁਹਾਨੂੰ ਮੈਂ ਕੋਰ 'ਤੇ ਕਿਹਾ ਸੀਗਾ ਕਿ ਮੈਂਗਨੀਜ਼ ਵਾਲੀ ਸਪਰੇਅ ਕਰ ਲਓ। ਮੈਂਗਨੀਜ਼ ਤੱਤ ਦੀ ਹੁਣ ਜਿੱਥੇ ਜਿੱਥੇ ਪਾਣੀ ਲੱਗਿਆ ਘਾਟ ਕਾਫੀ ਨਜ਼ਰ ਆ ਰਹੀ ਹੈ। ਦੌਗੀਆਂ ਤੁਸੀਂ ਵੀ ਚੈੱਕ ਕਰ ਲਓ। ਦੌਗੀਆਂ ਦੇ ਵਿੱਚ ਬੂਟੇ ਦੇ ਖਾਸ ਤੌਰ 'ਤੇ ਵਿਚਕਾਰਲੇ ਪੱਤੇ ਪੀਲੇ, ਡੱਬ ਖੜੱਬੇ ਦਾਗ ਧੱਬੇ, ਪਲੱਤਣ ਮਾਰਨੀ, ਬੂਟੇ ਤਣਾ ਜਿਹੜਾ ਪੱਤਾ ਜਿਹੜਾ ਵਿਚਾਲਿਓਂ ਸੁੱਕਣਾ ਅਤੇ ਹੌਲੀ ਹੌਲੀ ਬੂਟਾ ਸੁੱਕਣਾ, ਇਹ ਸਟਾਰਟ ਹੋ ਜਾਣਾ ਕੁਝ ਦਿਨਾਂ 'ਚ। ਇਹ ਗੱਲ ਦਾ ਖਿਆਲ ਰੱਖਿਆ ਜਾਵੇ ਕਿ ਸੂਖਮ ਤੱਤਾਂ ਦੀ ਘਾਟ ਨਾ ਆਵੇ, ਨਹੀਂ ਹੁਣ ਫਸਲ ਫਿਰ ਦਬ ਸਕਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।